ਗੁਰਦਾਸਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਬੀਤੇ ਕੱਲ ਗੁਰਦਾਸਪੁਰ ਅਤੇ ਬਟਾਲੇ ਦੇ ਵਿੱਚ ਇੱਕ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਜਿਹੜਾ ਵਾ ਦੋ ਆਰੋਪੀਆਂ ਦੇ ਵੱਲੋਂ ਦਿੱਤਾ ਗਿਆ ਸੀ। ਇਹਨਾਂ ਦੋਨਾਂ ਮਾਮਲਿਆਂ ਨੂੰ ਗੁਰਦਾਸਪੁਰ ਪੁਲਿਸ ਨੇ 18 ਘੰਟਿਆਂ ਦੇ ਵਿੱਚ ਵਿੱਚ ਹੀ ਸੁਲਝਾ ਲਿਆ ਹੈਗਾ। ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਵੈਪਨ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ। ਬੀਤੇ ਕੱਲ ਦੋ ਮੈਡੀਕਲ ਸਟੋਰਾਂ ਦੇ ਉੱਪਰ ਫਾਇਰਿੰਗ ਜਿਹੜੀ ਆ ਕੀਤੀ ਗਈ। ਦੱਸਿਆ ਜਾ ਰਿਹਾ ਕਿ ਵਿਦੇਸ਼ ਦੇ ਵਿੱਚ ਅਮਰਤ ਦਾਲਮ ਨਾਮ ਦਾ ਕੋਈ ਵਿਅਕਤੀ ਰਹਿੰਦਾ ਹੈਗਾ, ਜਿਸ ਨੇ ਫਿਰੌਤੀ ਜਿਹੜੀ ਹੈ 50 ਲੱਖ ਦੀ ਮੰਗੀ ਸੀ। ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਦੱਸ ਦਿਓ ਜੀ ਸਾਰਾ ਕੀ ਮਾਮਲਾ ਹੈਗਾ ਸੀਗਾ, 18 ਘੰਟਿਆਂ ਦੇ ਵਿੱਚ ਮਾਮਲੇ ਨੂੰ ਸੋਲਵ ਕਰ ਲਿਆ ਗਿਆ ਹੈਗਾ।
ਦੇਖੋ ਜੀ, ਕੱਲ ਤੁਹਾਨੂੰ ਜਿੱਦਾਂ ਕਿ ਪਤਾ ਹੈ ਕਿ ਕੱਲ ਮਾਰਨਿੰਗ ਦੇ ਵਿੱਚ ਜਿਹੜਾ ਹੈਗਾ ਵਡਾਲਾ ਬਾਂਗਾ ਦੇ ਵਿੱਚ ਇਹ ਵਾਰਦਾਤ ਹੋਈ ਸੀ। ਸਾਡੀ ਟੀਮਾਂ ਨੇ ਕਾਫੀ, ਐਸਪੀਡੀ ਸਾਹਿਬ ਸਾਡੇ ਹੈਗੇ, ਉਹਨਾਂ ਦੇ ਜਿਹੜੀ ਡਾਇਰੈਕਸ਼ਨ ਤੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਐਂਡ ਅਸੀਂ ਬੰਦੇ ਵੀ ਫੜ ਲਏ ਹੈਗੇ। ਇਸ ਤੋਂ ਇਲਾਵਾ ਵੈਪਨ ਵੀ ਰਿਕਵਰ ਹੋ ਗਏ। ਇੱਕ 30 ਬੋਰ ਦਾ ਵੈਪਨ ਸੀ, ਇੱਕ 32 ਬੋਰ ਦਾ ਵੈਪਨ ਸੀ, ਅਲੋਂਗ ਵਿਦ 8 ਜਿਹੜਾ ਹੈਗਾ ਲਾਈਵ ਜਿਹੜੇ ਹੈਗੇ ਕਾਰਤੂਸ ਜਿਹੜਾ ਸਾਨੂੰ ਜਿਹੜਾ ਹੈਗਾ ਉਹਦੇ 'ਚ ਬਰਾਮਦ ਹੋ ਗਏ।
ਇਹਨਾਂ ਘਟਨਾ ਨੂੰ ਅੰਜਾਮ ਦਿੱਤਾ ਕਿਉਂ ਸੀ, ਕੀ ਕਾਰਨ ਸੀ?
ਦੇਖੋ, ਇਨੀਸ਼ੀਅਲੀ ਜਿਹੜਾ ਪ੍ਰਾਈਮ ਫੇਸਾਈ ਹੈ, ਇਹਨਾਂ ਨੂੰ ਕੋਈ ਥ੍ਰੈਟ ਕਾਲ ਆਈ ਸੀਗੀ, ਜਿਹੜਾ ਹੈਗਾ ਯੂਐਸ ਬੇਸਡ ਇੱਕ ਬੰਦਾ ਹੈਗਾ ਉਹਦੇ ਵੱਲੋਂ, ਤੋਂ ਉਸੇ ਥ੍ਰੈਟ ਕਾਲ ਤੋਂ ਅੰਜਾਮ ਦੇ ਅਕੋਰਡਿੰਗ ਜਿਹੜਾ ਹੈਗਾ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਐਂਡ ਅਸੀਂ ਜਿਹੜਾ ਹੈਗਾ ਉਹਦਾ ਲਿੰਕ ਵੀ ਐਸਟੈਬਲਿਸ਼ ਜਿਹੜਾ ਕਰ ਲਿਆ।
ਇਹ ਦੋਨਾਂ ਨੂੰ ਥ੍ਰੈਟ ਕਾਲ ਆਈ ਸੀ ਜਾਂ ਇੱਕ ਪਰਸਨ ਨੂੰ ਆਈ ਸੀ?
ਨਹੀਂ ਜੀ, ਜਿਹੜਾ ਦੂਸਰਾ ਜਿਹੜਾ ਕੇਸ ਹੈ ਉਹਦੇ 'ਚ ਉਹ ਕੋਈ ਐਂਗਲ ਹੈਗਾ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ। ਬਾਕੀ ਇਹਦੇ ਵਿੱਚ ਥ੍ਰੈਟ ਕਾਲ ਹੈ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕੀ ਨਾਂ, ਕਿੰਨੀ ਉਮਰ ਹੈ?
ਇਹਦੇ 'ਚ ਦੋ ਹੈ, ਇੱਕ ਸਰਬਜੀਤ ਸਾਬਾ ਹੈਗਾ, ਇੱਕ ਲਵਪ੍ਰੀਤ ਲਵ ਹੈਗਾ। ਇੱਕ ਕਿਲਾ ਲਾਲ ਸਿੰਘ ਦਾ ਰਹਿਣ ਵਾਲਾ ਹੈਗਾ, ਦੂਸਰਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ। ਇਹ ਦੋਨੋਂ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਬਟਾਲੇ ਦੇ ਰਹਿਣ ਵਾਲੇ।
ਪਹਿਲਾਂ ਕੋਈ ਕ੍ਰਿਮੀਨਲ ਹਿਸਟਰੀ ਹੈਗੀ ਨਾ?
ਇਹ ਇਹਦੇ ਤੇ ਪਹਿਲਾਂ ਨਹੀਂ ਹੈਗੇ ਨਾ, ਤਾਂ ਫਸਟ ਟਾਈਮ ਇਹਨਾਂ ਦੇ।
ਜਿਹੜਾ ਤੁਸੀਂ ਕਹਿ ਰਹੇ ਅੰਮ੍ਰਿਤ ਦਾਲਮ ਜਿਹੜਾ ਹੈਗਾ, ਜਿਹੜਾ ਵਿਦੇਸ਼ 'ਚ ਰਹਿੰਦਾ ਹੈਗਾ, ਉਹਨਾਂ ਕਦੋਂ ਦੇ ਸੰਪਰਕ ਵਿੱਚ ਆਏ ਸੀਗੇ ਜਾਂ ਕਿੰਨੇ ਸਮੇਂ ਤੋਂ ਇਹ ਕੁਛ?
ਦੇਖੋ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ।
ਕਿਹੜੇ ਕਿਹੜੇ ਵੈਪਨ ਜਿਹੜੇ ਕੋਲ ਬਰਾਮਦ ਕੀਤੇ?
ਇਹਦੇ ਚ 30 ਬੋਰ ਦਾ, 32 ਬੋਰ ਦੇ ਦੋ ਵੈਪਨ ਬਰਾਮਦ ਕੀਤੇ।
ਬਿਲਕੁਲ, ਇਹ ਸਨ ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਕਿਉਂਕਿ ਇਹਨਾਂ ਨੇ ਬੀਤੇ ਕੱਲ ਦੋ ਘਟਨਾਵਾਂ ਨੂੰ ਅੰਜਾਮ ਦਿੱਤਾ ਸੀਗਾ। ਗੁਰਦਾਸਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਬੀਤੇ ਕੱਲ ਗੁਰਦਾਸਪੁਰ ਅਤੇ ਬਟਾਲੇ ਦੇ ਵਿੱਚ ਇੱਕ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਜਿਹੜਾ ਵਾ ਦੋ ਆਰੋਪੀਆਂ ਦੇ ਵੱਲੋਂ ਦਿੱਤਾ ਗਿਆ ਸੀ। ਇਹਨਾਂ ਦੋਨਾਂ ਮਾਮਲਿਆਂ ਨੂੰ ਗੁਰਦਾਸਪੁਰ ਪੁਲਿਸ ਨੇ 18 ਘੰਟਿਆਂ ਦੇ ਵਿੱਚ ਵਿੱਚ ਹੀ ਸੁਲਝਾ ਲਿਆ ਹੈਗਾ। ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਵੈਪਨ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ। ਬੀਤੇ ਕੱਲ ਦੋ ਮੈਡੀਕਲ ਸਟੋਰਾਂ ਦੇ ਉੱਪਰ ਫਾਇਰਿੰਗ ਜਿਹੜੀ ਆ ਕੀਤੀ ਗਈ। ਦੱਸਿਆ ਜਾ ਰਿਹਾ ਕਿ ਵਿਦੇਸ਼ ਦੇ ਵਿੱਚ ਅਮਰਤ ਦਾਲਮ ਨਾਮ ਦਾ ਕੋਈ ਵਿਅਕਤੀ ਰਹਿੰਦਾ ਹੈਗਾ, ਜਿਸ ਨੇ ਫਿਰੌਤੀ ਜਿਹੜੀ ਹੈ 50 ਲੱਖ ਦੀ ਮੰਗੀ ਸੀ। ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਦੱਸ ਦਿਓ ਜੀ ਸਾਰਾ ਕੀ ਮਾਮਲਾ ਹੈਗਾ ਸੀਗਾ, 18 ਘੰਟਿਆਂ ਦੇ ਵਿੱਚ ਮਾਮਲੇ ਨੂੰ ਸੋਲਵ ਕਰ ਲਿਆ ਗਿਆ ਹੈਗਾ।
ਦੇਖੋ ਜੀ, ਕੱਲ ਤੁਹਾਨੂੰ ਜਿੱਦਾਂ ਕਿ ਪਤਾ ਹੈ ਕਿ ਕੱਲ ਮਾਰਨਿੰਗ ਦੇ ਵਿੱਚ ਜਿਹੜਾ ਹੈਗਾ ਵਡਾਲਾ ਬਾਂਗਾ ਦੇ ਵਿੱਚ ਇਹ ਵਾਰਦਾਤ ਹੋਈ ਸੀ। ਸਾਡੀ ਟੀਮਾਂ ਨੇ ਕਾਫੀ, ਐਸਪੀਡੀ ਸਾਹਿਬ ਸਾਡੇ ਹੈਗੇ, ਉਹਨਾਂ ਦੇ ਜਿਹੜੀ ਡਾਇਰੈਕਸ਼ਨ ਤੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਐਂਡ ਅਸੀਂ ਬੰਦੇ ਵੀ ਫੜ ਲਏ ਹੈਗੇ। ਇਸ ਤੋਂ ਇਲਾਵਾ ਵੈਪਨ ਵੀ ਰਿਕਵਰ ਹੋ ਗਏ। ਇੱਕ 30 ਬੋਰ ਦਾ ਵੈਪਨ ਸੀ, ਇੱਕ 32 ਬੋਰ ਦਾ ਵੈਪਨ ਸੀ, ਅਲੋਂਗ ਵਿਦ 8 ਜਿਹੜਾ ਹੈਗਾ ਲਾਈਵ ਜਿਹੜੇ ਹੈਗੇ ਕਾਰਤੂਸ ਜਿਹੜਾ ਸਾਨੂੰ ਜਿਹੜਾ ਹੈਗਾ ਉਹਦੇ 'ਚ ਬਰਾਮਦ ਹੋ ਗਏ।
ਇਹਨਾਂ ਘਟਨਾ ਨੂੰ ਅੰਜਾਮ ਦਿੱਤਾ ਕਿਉਂ ਸੀ, ਕੀ ਕਾਰਨ ਸੀ?
ਦੇਖੋ, ਇਨੀਸ਼ੀਅਲੀ ਜਿਹੜਾ ਪ੍ਰਾਈਮ ਫੇਸਾਈ ਹੈ, ਇਹਨਾਂ ਨੂੰ ਕੋਈ ਥ੍ਰੈਟ ਕਾਲ ਆਈ ਸੀਗੀ, ਜਿਹੜਾ ਹੈਗਾ US based ਇੱਕ ਬੰਦਾ ਹੈਗਾ, ਉਹਦੇ ਵੱਲੋਂ ਤੋਂ ਉਸੇ ਥ੍ਰੈਟ ਕਾਲ ਨੂੰ ਅੰਜਾਮ ਦੇ ਅਕੋਰਡਿੰਗ ਜਿਹੜਾ ਹੈਗਾ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਐਂਡ ਅਸੀਂ ਜਿਹੜਾ ਹੈਗਾ ਉਹਦਾ ਲਿੰਕ ਵੀ ਐਸਟੈਬਲਿਸ਼ ਜਿਹੜਾ ਕਰ ਲਿਆ।
ਇਹ ਦੋਨਾਂ ਨੂੰ ਥ੍ਰੈਟ ਕਾਲ ਆਈ ਸੀ ਜਾਂ ਇੱਕ ਪਰਸਨ ਨੂੰ ਆਈ ਸੀ?
ਨਹੀਂ ਜੀ, ਜਿਹੜਾ ਦੂਸਰਾ ਜਿਹੜਾ ਕੇਸ ਹੈ, ਉਹਦੇ 'ਚ ਉਹ ਕੋਈ ਐਂਗਲ ਹੈਗਾ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ। ਬਾਕੀ ਇਹਦੇ ਵਿੱਚ ਥ੍ਰੈਟ ਕਾਲ ਹੈ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕੀ ਨਾਂ, ਕਿੰਨੀ ਉਮਰ ਹੈ?
ਇਹਦੇ 'ਚ ਦੋ ਹੈ, ਇੱਕ ਸਰਬਜੀਤ ਸਾਬਾ ਹੈਗਾ, ਇੱਕ ਲਵਪ੍ਰੀਤ ਲਵ ਹੈਗਾ। ਇੱਕ ਕਿਲਾ ਲਾਲ ਸਿੰਘ ਦਾ ਰਹਿਣ ਵਾਲਾ ਹੈਗਾ, ਦੂਸਰਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ। ਇਹ ਦੋਨੋਂ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਬਟਾਲੇ ਦੇ ਰਹਿਣ ਵਾਲੇ।
ਪਹਿਲਾਂ ਵੀ ਕੋਈ ਕ੍ਰਿਮੀਨਲ ਹਿਸਟਰੀ ਹੈਗੀ ਨਾ?
ਕੋਈ ਇਹਦੇ ਤੇ ਪਹਿਲਾਂ ਨਹੀਂ ਹੈਗੇ ਨਾ, ਤਾਂ ਫਸਟ ਟਾਈਮ ਇਹਨਾਂ ਦੇ।
ਜਿਹੜਾ ਤੁਸੀਂ ਕਹਿ ਰਹੇ ਅੰਮ੍ਰਿਤ ਦਾਲਮ ਜਿਹੜਾ ਹੈਗਾ, ਜਿਹੜਾ ਵਿਦੇਸ਼ 'ਚ ਰਹਿੰਦਾ ਹੈਗਾ, ਉਹਨਾਂ ਕਦੋਂ ਦੇ ਸੰਪਰਕ ਵਿੱਚ ਆਏ ਸੀਗੇ ਜਾਂ ਕਿੰਨੇ ਸਮੇਂ ਤੋਂ ਇਹ ਕੁਛ?
ਦੇਖੋ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ।
ਕਿਹੜੇ ਕਿਹੜੇ ਵੈਪਨ ਜਿਹੜੇ ਤੋਂ ਬਰਾਮਦ ਕੀਤੇ?
ਜਿਹੜੇ ਇਹਦੇ ਚ 30 ਬੋਰ ਦਾ, 32 ਬੋਰ ਦੇ ਦੋ ਵੈਪਨ।
ਬਿਲਕੁਲ, ਇਹ ਸਨ ਐਸਐਸਪੀ ਗੁਰਦਾਸਪੁਰ Aditya ਜੀ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਕਿਉਂਕਿ ਇਹਨਾਂ ਨੇ ਬੀਤੇ ਕੱਲ ਦੋ ਘਟਨਾਵਾਂ ਨੂੰ ਅੰਜਾਮ ਦਿੱਤਾ ਸੀਗਾ। ਗੁਰਦਾਸਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਬੀਤੇ ਕੱਲ ਗੁਰਦਾਸਪੁਰ ਅਤੇ ਬਟਾਲੇ ਦੇ ਵਿੱਚ ਇੱਕ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਜਿਹੜਾ ਵਾ ਦੋ ਆਰੋਪੀਆਂ ਦੇ ਵੱਲੋਂ ਦਿੱਤਾ ਗਿਆ ਸੀ। ਇਹਨਾਂ ਦੋਨਾਂ ਮਾਮਲਿਆਂ ਨੂੰ ਗੁਰਦਾਸਪੁਰ ਪੁਲਿਸ ਨੇ 18 ਘੰਟਿਆਂ ਦੇ ਵਿੱਚ ਵਿੱਚ ਹੀ ਸੁਲਝਾ ਲਿਆ ਹੈਗਾ। ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਵੈਪਨ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ। ਬੀਤੇ ਕੱਲ ਦੋ ਮੈਡੀਕਲ ਸਟੋਰਾਂ ਦੇ ਉੱਪਰ ਫਾਇਰਿੰਗ ਜਿਹੜੀ ਆ ਕੀਤੀ ਗਈ। ਦੱਸਿਆ ਜਾ ਰਿਹਾ ਕਿ ਵਿਦੇਸ਼ ਦੇ ਵਿੱਚ ਅੰਮ੍ਰਿਤ ਦਾਲਮ ਨਾਮ ਦਾ ਕੋਈ ਵਿਅਕਤੀ ਰਹਿੰਦਾ ਹੈਗਾ, ਜਿਸ ਨੇ ਫਿਰੌਤੀ ਜਿਹੜੀ ਹੈ 50 ਲੱਖ ਦੀ ਮੰਗੀ ਸੀ। ਐਸਐਸਪੀ ਗੁਰਦਾਸਪੁਰ Aditya ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਦੱਸ ਦਿਓ ਜੀ ਸਾਰਾ ਕੀ ਮਾਮਲਾ ਹੈਗਾ ਸੀਗਾ, 18 ਘੰਟਿਆਂ ਦੇ ਵਿੱਚ ਮਾਮਲੇ ਨੂੰ ਸੋਲਵ ਕਰ ਲਿਆ ਗਿਆ ਹੈਗਾ।
ਦੇਖੋ ਜੀ, ਕੱਲ ਤੁਹਾਨੂੰ ਜਿੱਦਾਂ ਕਿ ਪਤਾ ਹੈ ਕਿ ਕੱਲ ਮਾਰਨਿੰਗ ਦੇ ਵਿੱਚ ਜਿਹੜਾ ਹੈਗਾ ਵਡਾਲਾ ਬਾਂਗਰ ਦੇ ਵਿੱਚ ਇਹ ਵਾਰਦਾਤ ਹੋਈ ਸੀ। ਸਾਡੀ ਟੀਮਾਂ ਨੇ ਕਾਫੀ, ਐਸਪੀਡੀ ਸਾਹਿਬ ਸਾਡੇ ਹੈਗੇ, ਉਹਨਾਂ ਦੇ ਜਿਹੜੀ ਡਾਇਰੈਕਸ਼ਨ ਤੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਐਂਡ ਅਸੀਂ ਬੰਦੇ ਵੀ ਫੜ ਲਏ ਹੈਗੇ। ਇਸ ਤੋਂ ਇਲਾਵਾ ਵੈਪਨ ਵੀ ਰਿਕਵਰ ਹੋ ਗਏ। ਇੱਕ 30 ਬੋਰ ਦਾ ਵੈਪਨ ਸੀ, ਇੱਕ 32 ਬੋਰ ਦਾ ਵੈਪਨ ਸੀ, ਅਲੋਂਗ ਵਿਦ 8 ਜਿਹੜਾ ਹੈਗਾ ਲਾਈਵ ਜਿਹੜੇ ਹੈਗੇ ਕਾਰਤੂਸ ਜਿਹੜਾ ਸਾਨੂੰ ਜਿਹੜਾ ਹੈਗਾ ਉਹਦੇ ਚ ਬਰਾਮਦ ਹੋ ਗਏ।
ਇਹਨਾਂ ਘਟਨਾ ਨੂੰ ਅੰਜਾਮ ਦਿੱਤਾ ਕਿਉਂ ਸੀ, ਕੀ ਕਾਰਨ ਸੀ?
ਦੇਖੋ, ਇਨੀਸ਼ੀਅਲੀ ਜਿਹੜਾ ਪ੍ਰਾਈਮ ਫੇਸੀ ਹੈ, ਇਹਨਾਂ ਨੂੰ ਕੋਈ ਥ੍ਰੈਟ ਕਾਲ ਆਈ ਸੀਗੀ, ਜਿਹੜਾ ਹੈਗਾ US based ਇੱਕ ਬੰਦਾ ਹੈਗਾ, ਉਹਦੇ ਵੱਲੋਂ ਤੋਂ ਉਸੇ ਥ੍ਰੈਟ ਕਾਲ ਨੂੰ ਅੰਜਾਮ ਦੇ ਅਕੋਰਡਿੰਗ ਜਿਹੜਾ ਹੈਗਾ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਐਂਡ ਅਸੀਂ ਜਿਹੜਾ ਹੈਗਾ ਉਹਦਾ ਲਿੰਕ ਵੀ ਐਸਟੈਬਲਿਸ਼ ਜਿਹੜਾ ਕਰ ਲਿਆ।
ਇਹ ਦੋਨਾਂ ਨੂੰ ਥ੍ਰੈਟ ਕਾਲ ਆਈ ਸੀ ਜਾਂ ਇੱਕ ਪਰਸਨ ਨੂੰ ਆਈ ਸੀ?
ਨਹੀਂ ਜੀ, ਜਿਹੜਾ ਦੂਸਰਾ ਜਿਹੜਾ ਕੇਸ ਹੈ, ਉਹਦੇ 'ਚ ਉਹ ਕੋਈ ਐਂਗਲ ਹੈਗਾ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ। ਬਾਕੀ ਇਹਦੇ ਵਿੱਚ ਥ੍ਰੈਟ ਕਾਲ ਹੈ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕੀ ਨਾਂ, ਕਿੰਨੀ ਉਮਰ ਹੈ?
ਇਹਦੇ 'ਚ ਦੋ ਹੈ, ਇੱਕ ਸਰਬਜੀਤ ਸਾਬਾ ਹੈਗਾ, ਇੱਕ ਲਵਪ੍ਰੀਤ ਲਵ ਹੈਗਾ। ਇੱਕ ਕਿਲਾ ਲਾਲ ਸਿੰਘ ਦਾ ਰਹਿਣ ਵਾਲਾ ਹੈਗਾ, ਦੂਸਰਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ। ਇਹ ਦੋਨੋਂ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਬਟਾਲੇ ਦੇ ਰਹਿਣ ਵਾਲੇ।
ਪਹਿਲਾਂ ਵੀ ਕੋਈ ਕ੍ਰਿਮੀਨਲ ਹਿਸਟਰੀ ਹੈਗੀ ਨਾ?
ਕੋਈ ਇਹਦੇ ਤੇ ਪਹਿਲਾਂ ਨਹੀਂ ਹੈਗੇ ਨਾ, ਤਾਂ ਫਸਟ ਟਾਈਮ ਇਹਨਾਂ ਦੇ।
ਜਿਹੜਾ ਤੁਸੀਂ ਕਹਿ ਰਹੇ ਅੰਮ੍ਰਿਤ ਦਾਲਮ ਜਿਹੜਾ ਹੈਗਾ, ਜਿਹੜਾ ਵਿਦੇਸ਼ 'ਚ ਰਹਿੰਦਾ ਹੈਗਾ, ਉਹਨਾਂ ਕਦੋਂ ਦੇ ਸੰਪਰਕ ਵਿੱਚ ਆਏ ਸੀਗੇ ਜਾਂ ਕਿੰਨੇ ਸਮੇਂ ਤੋਂ ਇਹ ਕੁਛ?
ਦੇਖੋ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ।
ਕਿਹੜੇ ਕਿਹੜੇ ਵੈਪਨ ਜਿਹੜੇ ਤੋਂ ਬਰਾਮਦ ਕੀਤੇ?
ਜਿਹੜੇ ਇਹਦੇ ਚ 30 ਬੋਰ ਦਾ, 32 ਬੋਰ ਦੇ ਦੋ ਵੈਪਨ।
ਬਿਲਕੁਲ, ਇਹ ਸਨ ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਕਿਉਂਕਿ ਇਹਨਾਂ ਨੇ ਬੀਤੇ ਕੱਲ ਦੋ ਘਟਨਾਵਾਂ ਨੂੰ ਅੰਜਾਮ ਦਿੱਤਾ ਸੀਗਾ। ਗੁਰਦਾਸਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਬੀਤੇ ਕੱਲ ਗੁਰਦਾਸਪੁਰ ਅਤੇ ਬਟਾਲੇ ਦੇ ਵਿੱਚ ਇੱਕ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਜਿਹੜਾ ਵਾ ਦੋ ਆਰੋਪੀਆਂ ਦੇ ਵੱਲੋਂ ਦਿੱਤਾ ਗਿਆ ਸੀ। ਇਹਨਾਂ ਦੋਨਾਂ ਮਾਮਲਿਆਂ ਨੂੰ ਗੁਰਦਾਸਪੁਰ ਪੁਲਿਸ ਨੇ 18 ਘੰਟਿਆਂ ਦੇ ਵਿੱਚ ਵਿੱਚ ਹੀ ਸੁਲਝਾ ਲਿਆ ਹੈਗਾ। ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਵੈਪਨ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ। ਬੀਤੇ ਕੱਲ ਦੋ ਮੈਡੀਕਲ ਸਟੋਰਾਂ ਦੇ ਉੱਪਰ ਫਾਇਰਿੰਗ ਜਿਹੜੀ ਆ ਕੀਤੀ ਗਈ। ਦੱਸਿਆ ਜਾ ਰਿਹਾ ਕਿ ਵਿਦੇਸ਼ ਦੇ ਵਿੱਚ ਅੰਮ੍ਰਿਤ ਦਾਲਮ ਨਾਮ ਦਾ ਕੋਈ ਵਿਅਕਤੀ ਰਹਿੰਦਾ ਹੈਗਾ, ਜਿਸ ਨੇ ਫਿਰੌਤੀ ਜਿਹੜੀ ਹੈ 50 ਲੱਖ ਦੀ ਮੰਗੀ ਸੀ। ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਦੱਸ ਦਿਓ ਜੀ ਸਾਰਾ ਕੀ ਮਾਮਲਾ ਹੈਗਾ ਸੀਗਾ, 18 ਘੰਟਿਆਂ ਦੇ ਵਿੱਚ ਮਾਮਲੇ ਨੂੰ ਸੋਲਵ ਕਰ ਲਿਆ ਗਿਆ ਹੈਗਾ।
ਦੇਖੋ ਜੀ, ਕੱਲ ਤੁਹਾਨੂੰ ਜਿੱਦਾਂ ਕਿ ਪਤਾ ਹੈ ਜੀ, ਕੱਲ ਮਾਰਨਿੰਗ ਦੇ ਵਿੱਚ ਜਿਹੜਾ ਹੈਗਾ ਵਡਾਲਾ ਬਾਂਗਾ ਦੇ ਵਿੱਚ ਇਹ ਵਾਰਦਾਤ ਹੋਈ ਸੀ। ਸਾਡੀ ਟੀਮਾਂ ਨੇ ਕਾਫੀ, ਐਸਪੀਡੀ ਸਾਹਿਬ ਸਾਡੇ ਹੈਗੇ, ਉਹਨਾਂ ਦੇ ਜਿਹੜੀ ਡਾਇਰੈਕਸ਼ਨ ਤੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਐਂਡ ਅਸੀਂ ਬੰਦੇ ਵੀ ਫੜ ਲਏ ਹੈਗੇ। ਇਸ ਤੋਂ ਇਲਾਵਾ ਵੈਪਨ ਵੀ ਰਿਕਵਰ ਹੋ ਗਏ। ਇੱਕ 30 ਬੋਰ ਦਾ ਵੈਪਨ ਸੀ, ਇੱਕ 32 ਬੋਰ ਦਾ ਵੈਪਨ ਸੀ, ਅਲੋਂਗ ਵਿਦ 8 ਜਿਹੜਾ ਹੈਗਾ ਲਾਈਵ ਜਿਹੜੇ ਹੈਗੇ ਕਾਰਤੂਸ ਜਿਹੜਾ ਸਾਨੂੰ ਜਿਹੜਾ ਹੈਗਾ ਉਹਦੇ ਚ ਬਰਾਮਦ ਹੋ ਗਏ।
ਇਹਨਾਂ ਘਟਨਾ ਨੂੰ ਅੰਜਾਮ ਦਿੱਤਾ ਕਿਉਂ ਸੀ, ਕੀ ਕਾਰਨ ਸੀ?
ਦੇਖੋ, ਇਨੀਸ਼ੀਅਲੀ ਜਿਹੜਾ ਪ੍ਰਾਈਮ ਫੇਸੀ ਹੈ, ਇਹਨਾਂ ਨੂੰ ਕੋਈ ਥ੍ਰੈਟ ਕਾਲ ਆਈ ਸੀਗੀ, ਜਿਹੜਾ ਹੈਗਾ ਯੂਐਸ ਬੇਸਡ ਇੱਕ ਬੰਦਾ ਹੈਗਾ ਉਹਦੇ ਵੱਲੋਂ, ਤੋਂ ਉਸੇ ਥ੍ਰੈਟ ਕਾਲ ਤੋਂ ਅੰਜਾਮ ਦੇ ਅਕੋਰਡਿੰਗ ਜਿਹੜਾ ਹੈਗਾ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਐਂਡ ਅਸੀਂ ਜਿਹੜਾ ਹੈਗਾ ਉਹਦਾ ਲਿੰਕ ਵੀ ਐਸਟੈਬਲਿਸ਼ ਜਿਹੜਾ ਕਰ ਲਿਆ।
ਇਹ ਦੋਨਾਂ ਨੂੰ ਥ੍ਰੈਟ ਕਾਲ ਆਈ ਸੀ ਜਾਂ ਇੱਕ ਪਰਸਨ ਨੂੰ ਆਈ ਸੀ?
ਨਹੀਂ ਜੀ, ਜਿਹੜਾ ਦੂਸਰਾ ਜਿਹੜਾ ਕੇਸ ਹੈ ਉਹਦੇ 'ਚ ਉਹ ਕੋਈ ਐਂਗਲ ਹੈਗਾ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ। ਬਾਕੀ ਇਹਦੇ ਵਿੱਚ ਥ੍ਰੈਟ ਕਾਲ ਹੈ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕੀ ਨਾਂ, ਕਿੰਨੀ ਉਮਰ ਹੈ?
ਇਹਦੇ 'ਚ ਦੋ ਹੈ, ਇੱਕ ਸਰਬਜੀਤ ਸਾਬਾ ਹੈਗਾ, ਇੱਕ ਲਵਪ੍ਰੀਤ ਲਵ ਹੈਗਾ। ਇੱਕ ਕਿਲਾ ਲਾਲ ਸਿੰਘ ਦਾ ਰਹਿਣ ਵਾਲਾ ਹੈਗਾ, ਦੂਸਰਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ। ਇਹ ਦੋਨੋਂ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਬਟਾਲੇ ਦੇ ਰਹਿਣ ਵਾਲੇ।
ਪਹਿਲਾਂ ਵੀ ਕੋਈ ਕ੍ਰਿਮੀਨਲ ਹਿਸਟਰੀ ਹੈਗੀ ਨਾ?
ਕੋਈ ਇਹਦੇ ਤੇ ਪਹਿਲਾਂ ਨਹੀਂ ਹੈਗੇ ਨਾ, ਤਾਂ ਫਸਟ ਟਾਈਮ ਇਹਨਾਂ ਦੇ।
ਜਿਹੜਾ ਤੁਸੀਂ ਕਹਿ ਰਹੇ ਅੰਮ੍ਰਿਤ ਦਾਲਮ ਜਿਹੜਾ ਹੈਗਾ, ਜਿਹੜਾ ਵਿਦੇਸ਼ 'ਚ ਰਹਿੰਦਾ ਹੈਗਾ, ਉਹਨਾਂ ਕਦੋਂ ਦੇ ਸੰਪਰਕ ਵਿੱਚ ਆਏ ਸੀਗੇ ਜਾਂ ਕਿੰਨੇ ਸਮੇਂ ਤੋਂ ਇਹ ਕੁਛ?
ਦੇਖੋ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ।
ਕਿਹੜੇ ਕਿਹੜੇ ਵੈਪਨ ਜਿਹੜੇ ਤੋਂ ਬਰਾਮਦ ਕੀਤੇ?
ਜਿਹੜੇ ਇਹਦੇ ਚ 30 ਬੋਰ ਦਾ, 32 ਬੋਰ ਦੇ ਦੋ ਵੈਪਨ ਬਰਾਮਦ ਕੀਤੇ।
ਬਿਲਕੁਲ, ਇਹ ਸਨ ਐਸਐਸਪੀ ਗੁਰਦਾਸਪੁਰ ਅਦਿੱਤਿਆ ਜੀ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਕਿਉਂਕਿ ਇਹਨਾਂ ਨੇ ਬੀਤੇ ਕੱਲ ਦੋ ਘਟਨਾਵਾਂ ਨੂੰ ਅੰਜਾਮ ਦਿੱਤਾ ਸੀਗਾ।